ਜਿਹੜਾ ਬਿੱਟੂ ਹੈ, ਉਹਨੂੰ ਪਤਾ ਨਹੀਂ ਕੀ ਚੜ੍ਹਿਆ ਕੀ ਨਹੀਂ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦਾ ਹੈ ਕਿ ਕਿਸਾਨਾਂ ਦੇ ਖਿਲਾਫ। ਕਿਸਾਨ ਆਪਣੀ ਲੜਾਈ ਲੜ ਰਹੇ ਨੇ, ਲੋਕੀ ਉਹਨਾਂ ਦੇ ਨਾਲ ਨੇ, ਤੇ ਉਹਦੇ ਲਈ ਬਿੱਟੂ ਨੂੰ ਪਤਾ ਨਹੀਂ ਕਿਉਂ ਚੰਗਾ ਨਹੀਂ ਲੱਗ ਰਿਹਾ ਇਹ।
ਇੱਕ ਜਿਹੜੀ ਗੋਲੀ ਚਲਾਈ ਜੀ ਨਰਾਇਣ ਚੌੜਾ ਨੇ ਸੁਖਬੀਰ ਬਾਦਲ ਤੇ, ਉਹਦੇ ਸੰਬੰਧ ਦੇ ਵਿੱਚ ਵੀ ਬਿੱਟੂ ਨੇ ਕਿਹਾ ਕਿ ਸਨਮਾਨ ਕਰਨਾ ਚਾਹੀਦਾ।
ਬਿੱਟੂ ਜੋ ਮਰਜ਼ੀ ਕਹੇ, ਉਹ ਬਹੁਤ ਹੀ ਮੰਦਭਾਗੀ ਘਟਨਾ ਹੈ। ਉਹਨੇ ਹਰੇਕ ਪਾਰਟੀ ਨੇ, ਹਰੇਕ ਬੰਦੇ ਨੇ ਹਰਮੰਦਰ ਸਾਹਿਬ, ਜਿੱਥੇ ਬਹੁਤ ਹੀ ਧਾਰਮਿਕ ਤੇ ਪਵਿੱਤਰ ਜਗ੍ਹਾ ਹੈ, ਉਸ ਥਾਂ ਤੇ ਕਿਸੇ ਦਾ ਗੋਲੀ ਚਲਾਉਣਾ ਤਾਂ ਬਹੁਤ ਬਹੁਤ ਮੰਦਭਾਗੀ ਹੈ।
ਤੁਸੀਂ ਵੀ ਬੀਜੇਪੀ ਦੇ ਨੇੜੇ ਰਹੇ ਹੋ ਕਿਸੇ ਸਮੇਂ, ਲੱਗਦਾ ਹੈ ਕਿ ਕਿਸਾਨਾਂ ਦੇ ਮਸਲੇ ਨੂੰ ਪਹਿਲ ਦੇ ਆਧਾਰ ਤੇ ਬੀਜੇਪੀ ਨੂੰ ਹੱਲ ਕਰਨਾ
ਉਹਨਾਂ ਨੇ ਕਰਨਾ ਚਾਹੀਦਾ ਸੀ, ਛੱਡ ਕੇ ਤਾਂ ਆਏ। ਅਸੀਂ ਤਾਂ ਛੱਡੇ ਹੀ ਤਾਂ ਹੀ ਨੇ ਵੀ ਇਹ ਕਿਸਾਨਾਂ ਵੱਲ ਧਿਆਨ ਨਹੀਂ ਦੇ ਰਹੇ।
ਲਾਸਟ ਦੇ ਵਿੱਚ ਢੀਂਡਸਾ ਸਾਹਿਬ, ਫੇਰ ਉਹੀ ਕੱਲ੍ਹ ਵਾਲਾ ਸਵਾਲ, ਅਕਾਲੀ ਦਲ ਦਾ ਭਵਿੱਖ ਪੰਜਾਬ ਦੇ ਵਿੱਚ ਕੋਈ ਹੈ ਕਿ ਨਹੀਂ ਹੈ?
ਦੇਖੋ, ਮੈਂ ਸਮਝਦਾ ਜੇ ਜਥੇਦਾਰਾਂ ਦੇ ਗੱਲ ਤੇ ਅਸੀਂ ਪੂਰੇ ਉਤਰੇ ਆਏ ਤੇ ਫਿਰ ਤਾਂ ਭਵਿੱਖ ਹੈ ਹੀ ਹੈ, ਜੇ ਨਾ ਉਤਰੇ ਫਿਰ ਕੋਈ ਭਵਿੱਖ ਨਹੀਂ।
ਪਰਮਿੰਦਰ ਹੋਰਾਂ ਨੇ ਤਾਂ ਕੱਲ੍ਹ ਬੜੇ ਸਖਤ ਸ਼ਬਦਾਂ 'ਚ ਕਿਹਾ ਕਿ ਸੁਖਬੀਰ ਬਾਦਲ ਜਿਹੜਾ ਹੈ, ਉਹਨੂੰ ਅਸੀਂ ਐਕਸੈਪਟ
ਉਹ ਉਹਨਾਂ ਦਾ ਆਪਣੀ, ਉਹ ਆਪਣੀ ਹੋਣੀ ਹੈ। ਸਾਡਾ, ਮੇਰਾ ਖਿਆਲ ਹੈ ਕਿ ਵਿਧਾਨ ਤਾਂ ਨਹੀਂ ਕਦੇ ਵੀ ਕਹਿੰਦਾ, ਵਿਧਾਨਕ ਤੌਰ ਤੇ ਮੈਂ ਕਹਾਂਗਾ ਕਿ ਵਿਧਾਨਕ ਤੌਰ ਤੇ ਜੋ ਮਨਜ਼ੂਰ ਹੋਏਗਾ ਉਹ। ਇਹਦੇ ਬਾਰੇ ਤਾਂ ਇਹ ਹੈ ਕਿ ਬਹੁਤ ਮਿਹਰਬਾਨੀ ਸਿੰਘ ਸਾਹਿਬਾਨਾਂ ਨੇ ਵੀ ਇੱਥੇ ਮੌਕਾ ਦਿੱਤਾ ਸਾਨੂੰ ਇੱਥੇ ਸੇਵਾ ਕਰਨ ਦਾ, ਤੇ ਬਹੁਤ ਬਹੁਤ ਮਿਹਰਬਾਨੀ ਔਰ ਖੁਸ਼ੀ ਹੋਈ ਹੈ ਤੇ ਦਿਲ ਤੋਂ ਇੱਕ ਬੋਝ ਲਹਿਆ ਹੈ ਕਿ ਸਾਤੋਂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਵਾਨਗੀ ਗੁਰੂ ਮਹਾਰਾਜ ਨੇ ਦਿੱਤੀ ਹੈ ਸਾਨੂੰ।
ਪਰਮਿੰਦਰ ਹੋਰਾਂ ਦੀ ਸ਼ਾਮੀ ਇੱਕ ਸਟੇਟਮੈਂਟ ਆਈ ਕਿ ਕੱਲ੍ਹ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਕੀਤੀ ਹੈ ਕਿ ਉਹ ਤੋੜ ਮਰੋੜ ਕੇ ਜਿਹੜੀ ਗੱਲਬਾਤ ਪੇਸ਼ ਕੀਤੀ।
ਨਹੀਂ, ਨਹੀਂ, ਤੋੜ ਮਰੋੜ ਕੇ ਤਾਂ ਮਤਲਬ ਮੈਂ ਐਕਸਪਲੇਨ ਨਹੀਂ ਕਰ ਸਕਿਆ।
ਜੀ।
ਕਿਉਂਕਿ ਅਸੀਂ ਜਿਹੜੀ ਹੈਗੀ ਹੈ ਇਹ, ਉਹ ਸੱਤ ਮੈਂਬਰੀ ਕਮੇਟੀ ਜੋ ਭਰਤੀ ਕਰੇਗੀ, ਉਹਦੇ ਚੋਂ ਬਾਅਦ ਜਿਹੜਾ ਚੁਣਿਆ ਜਾਏ ਉਹ ਕਰੇਗਾ। ਉੱਥੇ ਇਸ ਤਰ੍ਹਾਂ ਲਾ ਰਹੇ ਨੇ ਜਿਵੇਂ ਵੀ ਮੈਂ ਹੱਕ 'ਚ ਹੀ ਹੋ ਗਿਆ, ਵੀ ਸੁਖਬੀਰ ਜੋ ਮਰਜ਼ੀ ਹੈ ਕਰੇ, ਉਹਦੇ ਨਾਲ ਇਹ ਹੈ। ਮੈਂ ਉਹਨੂੰ ਕਿਹਾ ਸੀ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਹੈ, ਉਹ ਜੋ ਫੈਸਲਾ ਕਰੇਗੀ, ਉਹ ਜਦੋਂ ਭਰਤੀ ਸ਼ੁਰੂ ਕਰੇਗੀ, ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ।
ਢੀਂਡਸਾ ਸਾਹਿਬ, ਸਵਾਲ ਇਹੀ ਹੈ, ਮੰਨ ਲਓ ਸੱਤ ਮੈਂਬਰੀ ਭਰਤੀ ਹੋ ਜਾਂਦੀ, ਭਰਤੀ ਤੋਂ ਬਾਅਦ ਫਿਰ ਸੁਖਬੀਰ ਬਾਦਲ ਆ ਜਾਂਦੇ, ਤੁਸੀਂ
ਉਹਦੇ 'ਚ ਮੈਂ ਕਿਹਾ ਸੀਗਾ, ਉਹਦੇ 'ਚ ਕੋਈ ਗੱਲ ਜੀ ਨਹੀਂ। ਉਹਦੇ 'ਚ ਜੇ ਸਿੰਘ ਸਾਹਿਬਾਨ ਅਲਾਉ ਕਰਨਗੇ ਜੇ ਸਿੰਘ ਸਾਹਿਬਾਨ ਹੀ ਅਲਾਉ ਨਹੀਂ ਕਰਨਗੇ, ਫਿਰ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ।
ਨਹੀਂ, ਜਿਹਨੂੰ ਮਰਜ਼ੀ ਕੋਈ ਚੁਣ ਸਕਦਾ।
ਮਤਲਬ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਜੇ
ਨਹੀਂ, ਇਸ ਤਰ੍ਹਾਂ ਤਾਂ ਕੋਈ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੋਏਗੀ। ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ 'ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹੜੇ ਲੋਕਾਂ ਨੇ ਉਹ ਬਹੁਤ ਪੰਥ ਦਾ ਨੁਕਸਾਨ ਹੋਇਆ ਹੈ। ਉਹ ਕੋਈ ਕਹੇ ਐਸੀ ਗੱਲ ਕਰਨਗੇ ਤਾਂ ਉਹ ਵੱਖਰੀ ਗੱਲ ਹੈ, ਤੇ ਸਾਡੇ ਵੱਲੋਂ ਮੇਰਾ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ।
ਮਤਲਬ ਇੱਕ ਲਾਈਨ ਦੇ ਵਿੱਚ ਗੱਲ ਹੈ, ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੁਣਨ ਤੋਂ ਬਾਅਦ, ਉਹਨੂੰ ਤੁਸੀਂ
ਉਹ ਤਾਂ ਕੁਦਰਤੀ ਹੈ ਜੀ। ਮੈਂ ਤਾਂ ਵੈਸੇ ਛੱਡ ਹੀ ਰਿਹਾ ਪੋਲਿਟਿਕਸ ਇਸ ਤੋਂ ਬਾਅਦ, ਤਾਂ ਜਿੱਦਾਂ ਲੋਕਾਂ ਨੂੰ ਪ੍ਰਵਾਨ ਹੋਏਗੀ ਹੋਊਗਾ।
ਅੱਛਾ, ਤੁਸੀਂ ਅੱਜ ਤੋਂ ਬਾਅਦ ਪੋਲਿਟਿਕਸ ਤੋਂ?
ਨਾ, ਅੱਜ ਤੋਂ ਬਾਅਦ ਨਹੀਂ, ਸੇਵਾ ਤੋਂ ਬਾਅਦ।
ਸੇਵਾ ਤੋਂ ਬਾਅਦ।
ਉਹ ਕਰਾਂਗੇ, ਟਾਈਮ ਦੇਵਾਂਗੇ ਤੁਹਾਨੂੰ।